ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ ਉਚਾਰੇ ਫੁਨਹੇ ਮਹਲਾ 5 ਦੇ ਪਹਿਲੇ ਚਾਰ ਸ਼ਬਦਾਂ ਦੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਤਾਂ ਅੱਜ ਇੱਕ ਤਰ੍ਹਾਂ ਨਾਲ ਇੱਕ ਰੂਹਾਨੀ ਸਫ਼ਰ ਤੇ ਚੱਲਾਂਗੇ ਆਪਾਂ।
ਹਾਂਜੀ, ਜਿਵੇਂ ਗੁਰੂ ਸਾਹਿਬ ਨੇ ਖੁਦ ਦਰਸਾਇਆ ਇਹਨਾਂ ਸ਼ਬਦਾਂ 'ਚ, ਹਾਂ, ਪ੍ਰਭੂ ਦੀ ਪਹਿਚਾਣ ਤੋਂ ਲੈ ਕੇ ਫਿਰ ਉਹਦੇ ਮਿਲਾਪ ਦੇ ਆਨੰਦ ਤੱਕ।
ਬਿਲਕੁਲ। ਤੇ ਇਹ ਫੁਨਹੇ, ਇਹਦਾ ਮਤਲਬ ਹੈ ਮੁੜ ਮੁੜ ਆਉਣਾ, ਹੈ ਨਾ?
ਹਾਂ, ਦੁਹਰਾਓ, ਤੇ ਖਾਸ ਕਰਕੇ ਹਰਿਆ ਸ਼ਬਦ ਦਾ।
ਹਾਂ, ਹਰਿਆ ਸ਼ਬਦ ਵਾਰ-ਵਾਰ ਆਉਂਦਾ ਹੈ, ਇੱਕ ਮਤਲਬ ਤਾਂਘ ਭਰੀ ਪੁਕਾਰ ਜਿਹੀ ਲੱਗਦੀ ਹੈ।
ਬਿਲਕੁਲ, ਇੱਕ ਪੁਕਾਰ ਹੈ, ਇੱਕ ਖਿੱਚ ਹੈ। ਇਹ ਸ਼ਬਦ ਅਸਲ ਵਿੱਚ ਦੇਖੋ, ਪਰਮਾਤਮਾ ਦੀ ਵਡਿਆਈ, ਉਹਦੀ ਉਸਤਤ ਤੇ ਨਾਲ ਹੀ ਉਹਦੇ ਲਈ ਇੱਕ ਡੂੰਘੀ, ਇੱਕ ਤੀਵਰ ਖਿੱਚ ਦਾ ਪ੍ਰਗਟਾਵਾ ਨੇ। ਤੇ ਇਹਨਾਂ ਦੀ ਖੂਬਸੂਰਤੀ ਇਸ ਗੱਲ 'ਚ ਹੈ ਕਿ ਗੁਰੂ ਸਾਹਿਬ ਨੇ ਜੀਵ ਆਤਮਾ ਤੇ ਪਰਮਾਤਮਾ ਦੇ ਰਿਸ਼ਤੇ ਨੂੰ ਸਮਝਾਉਣ ਲਈ ਇੱਕ ਰੂਪਕ ਵਰਤਿਆ ਹੈ।
ਹਾਂਜੀ, ਜੀਵ ਇਸਤਰੀ ਤੇ ਪ੍ਰਭੂ ਪਤੀ ਦਾ।
ਬਿਲਕੁਲ। ਜੀਵ ਆਤਮਾ ਨੂੰ ਇੱਕ ਪਤਨੀ ਵਾਂਗ ਤੇ ਪਰਮਾਤਮਾ ਨੂੰ ਪਤੀ ਵਾਂਗ ਦਿਖਾਇਆ ਹੈ, ਤਾਂ ਕਿ ਉਹ ਪਿਆਰ, ਉਹ ਤਾਂਘ ਸਮਝ ਆ ਸਕੇ।
ਹਾਂ।
ਉਹ ਤੜਪ, ਮਿਲਾਪ ਦੀ ਤੜਪ ਦੀ ਗਹਿਰਾਈ ਬਿਆਨ ਹੋ ਸਕੇ। ਤੇ ਸਾਰਾ ਸਫ਼ਰ ਉਸੇ ਮਿਲਾਪ ਵੱਲ ਹੀ ਹੈ।
ਤਾਂ ਫਿਰ ਆਓ ਸ਼ੁਰੂ ਕਰੀਏ। ਪਹਿਲਾ ਪੜਾਅ, ਪਹਿਲਾ ਸ਼ਬਦ। ਇਹ ਸ਼ਬਦ ਪਰਮਾਤਮਾ ਦੀ ਸ਼ਕਤੀ, ਉਹਦੀ ਸਰਵੋੱਚਤਾ, ਉਹਦੀ ਹੋਂਦ, ਉਹਦੀ ਪਹੁੰਚ ਤੋਂ ਪਰੇ ਹੋਣ ਦੀ ਪਹਿਚਾਣ ਦੀ ਗੱਲ ਕਰਦਾ ਹੈ।
ਹਾਂਜੀ।
ਸ਼ੁਰੂਆਤੀ ਤੁਕਾਂ ਹੀ ਦੇਖੋ, ਹਾਥ ਕਲਮ ਅਗੰਮ ਮਸਤਕ ਲਿਖਾਵਤੀ। ਕਿੰਨੀ ਕਿੰਨੀ ਵਿਸ਼ਾਲਤਾ ਹੈ ਇਹਨਾਂ 'ਚ।
ਬਹੁਤ ਜ਼ਿਆਦਾ। ਹੱਥ ਕਲਮ ਅਗੰਮ, ਇੱਥੇ ਅਗੰਮ ਮਤਲਬ ਜਿਸ ਤੱਕ ਸਾਡੀ ਪਹੁੰਚ ਨਹੀਂ, ਸਾਡੀ ਸੋਚ ਤੋਂ ਪਰੇ।
ਠੀਕ।
ਉਸ ਅਗੰਮ ਪ੍ਰਭੂ ਦੇ ਹੱਥ ਵਿੱਚ ਕਲਮ ਹੈ।
ਹਾਂ, ਲੇਖ ਲਿਖਣ ਵਾਲੀ।
ਹਾਂਜੀ, ਜੀਵਾਂ ਦੇ ਮੱਥੇ ਲੇਖ ਲਿਖਣ ਵਾਲੀ, ਉਹਨਾਂ ਦੇ ਕਰਮਾਂ ਅਨੁਸਾਰ।
ਇਹ ਸਿੱਧਾ ਹੁਕਮ ਦੇ ਸਿਧਾਂਤ ਵੱਲ ਇਸ਼ਾਰਾ ਹੈ, ਹੈ ਨਾ?
ਹਾਂਜੀ, ਬਿਲਕੁਲ। ਸਭ ਕੁਝ ਉਹਦੀ ਰਜ਼ਾ 'ਚ, ਉਹਦੇ ਭਾਣੇ 'ਚ। ਇਹ ਗੱਲ ਗੁਰਬਾਣੀ 'ਚ ਬਾਰ-ਬਾਰ ਆਉਂਦੀ ਹੈ।
ਹਾਂਜੀ।
ਫਿਰ ਹੈ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਇਹਦਾ ਕੀ ਭਾਵ ਹੈ?
ਹੇ ਅਨੇਕਾਂ ਸੋਹਣੇ ਰੂਪਾਂ ਵਾਲੇ ਪ੍ਰਭੂ, ਅਨੂਪ ਰੂਪਾਵਤੀ।
ਅੱਛਾ।
ਤੂੰ ਸਾਰਿਆਂ ਵਿੱਚ ਰਮਿਆ ਹੋਇਆ ਹੈ, ਹਰ ਜੀਵ 'ਚ, ਹਰ ਕਣ 'ਚ, ਉਰਜ ਰਹਿਓ ਸਭ ਸੰਗ।
ਵਾਹ! ਤੇ ਫਿਰ ਉਸਤਤ ਕਹਿਣ ਨ ਜਾਏ ਮੁਖੋਂ ਤੁਹਾਰੀਆ, ਇਹ ਪੜ੍ਹ ਕੇ ਤਾਂ ਬੰਦਾ ਮਤਲਬ ਆਪਣੀ ਛੋਟਾਈ ਮਹਿਸੂਸ ਕਰਦਾ ਹੈ।
ਹਾਂ, ਇਹ ਸਿਰਫ ਕਹਿਣਾ ਨਹੀਂ ਕਿ ਵਡਿਆਈ ਨਹੀਂ ਹੋ ਸਕਦੀ, ਇਹ ਮਹਿਸੂਸ ਕਰਨਾ ਹੈ।
ਹਾਂ ਜੀ, ਸਾਡੇ ਸ਼ਬਦ, ਸਾਡੀ ਸਮਝ ਕਿੰਨੀ ਨਾਕਾਫੀ ਹੈ ਉਸ ਬੇਅੰਤ ਨੂੰ ਬਿਆਨ ਕਰਨ ਲਈ।
ਇਹ ਮਨੁੱਖੀ ਬੁੱਧੀ ਦੀ ਇੱਕ ਸੀਮਾ ਦਾ ਸਵੀਕਾਰ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਮੋਹਿ ਦੇਖ ਦਰਸ ਨਾਨਕ ਬਲਿਹਾਰੀਆ।
ਇਹਦਾ ਕੀ ਅਰਥ ਹੋਇਆ?
ਭਾਵ, ਹੇ ਨਾਨਕ, ਜਦੋਂ ਜੀਵ ਤੇਰਾ ਦਰਸ਼ਨ ਕਰਦਾ ਹੈ, ਇੱਥੇ ਦਰਸ਼ਨ ਸਿਰਫ ਅੱਖਾਂ ਨਾਲ ਦੇਖਣਾ ਨਹੀਂ।
ਅੱਛਾ।
ਇਹ ਤੇਰੇ ਗੁਣਾਂ ਨੂੰ, ਤੇਰੀ ਕੁਦਰਤ ਦੀ ਵਿਸ਼ਾਲਤਾ ਨੂੰ, ਤੇਰੇ ਕੰਮਾਂ ਨੂੰ ਸਮਝਣਾ, ਮਹਿਸੂਸ ਕਰਨਾ ਹੈ।
ਠੀਕ ਹੈ।
ਤਾਂ ਉਹ ਤੇਰੇ ਤੇ ਮੋਹਿਤ ਹੋ ਜਾਂਦਾ ਹੈ, ਤੇਰੇ ਵੱਲ ਖਿੱਚਿਆ ਜਾਂਦਾ ਹੈ। ਤੇ ਫਿਰ ਅੰਦਰੋਂ ਇੱਕ ਭਾਵਨਾ ਉੱਠਦੀ ਹੈ ਸਮਰਪਣ ਦੀ।
ਬਲਿਹਾਰੀਆ, ਮੈਂ ਕੁਰਬਾਨ ਜਾਂਦਾ।
ਹਾਂ, ਸਦਕੇ ਜਾਣਾ।
ਹਾਂ, ਇਹ ਪੂਰਨ ਸਮਰਪਣ ਦੀ ਸ਼ੁਰੂਆਤ ਹੈ, ਪਹਿਲਾ ਕਦਮ। ਤਾਂ ਪਹਿਲਾਂ ਰੱਬੀ ਸ਼ਕਤੀ ਨੂੰ ਪਛਾਣ ਲਿਆ, ਉਹਦੇ ਅੱਗੇ ਨਿਮਰ ਹੋ ਗਏ, ਪਰ ਇਸ ਤੋਂ ਬਾਅਦ ਮਿਲਾਪ ਲਈ ਅੱਗੇ ਕੀ, ਦੂਜਾ ਸ਼ਬਦ ਕੀ ਕਹਿੰਦਾ ਹੈ?
ਹਾਂ, ਪਹਿਲੇ 'ਚ ਤਾਂ ਬੇਅੰਤਤਾ ਦਾ ਅਹਿਸਾਸ ਹੈ। ਦੂਜਾ ਸ਼ਬਦ ਹੁਣ ਉਸ ਬੇਅੰਤ ਤੱਕ ਪਹੁੰਚਣ ਦੇ ਰਾਹ ਵੱਲ ਇਸ਼ਾਰਾ ਕਰਦਾ ਹੈ।
ਅੱਛਾ।
ਦੂਜੇ ਸ਼ਬਦ ਦਾ ਕੇਂਦਰੀ ਭਾਵ ਹੈ ਕਿ ਮਿਲਾਪ ਦਾ ਰਾਹ ਬਾਹਰੀ ਕਰਮਕਾਂਡਾਂ 'ਚ ਨਹੀਂ, ਸਗੋਂ ਅੰਦਰੂਨੀ ਤਿਆਰੀ, ਸਾਧ ਸੰਗਤ ਤੇ ਪੂਰਨ ਸਮਰਪਣ ਨਾਲ।
ਹਾਂਜੀ। ਹਾਂਜੀ। ਠੀਕ ਹੈ। ਤੁਕ ਹੈ, ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾਂ।
ਇੱਥੇ ਸੰਤ ਸਭਾ ਯਾਨੀ ਸਾਧ ਸੰਗਤ ਦੀ ਮਹੱਤਤਾ ਤੇ ਬਹੁਤ ਜ਼ੋਰ ਹੈ।
ਹਾਂ, ਸਿੱਖੀ 'ਚ ਤਾਂ ਬਹੁਤ ਉੱਚਾ ਦਰਜਾ ਹੈ ਸਾਧ ਸੰਗਤ ਦਾ।
ਬਹੁਤ ਜ਼ਿਆਦਾ। ਇਹ ਉਹ ਥਾਂ ਹੈ ਜਿੱਥੇ ਗੁਰਮੁਖ ਇਕੱਠੇ ਹੁੰਦੇ ਨੇ, ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਕੀਰਤੀ ਕਰਦੇ ਨੇ। ਤੇ ਉਸ ਮਾਹੌਲ ਦਾ ਮਨ ਤੇ ਬਹੁਤ ਚੰਗਾ ਅਸਰ ਪੈਂਦਾ ਹੈ।
ਸਹੀ ਗੱਲ ਹੈ।
ਫਿਰ ਜੀਵ ਇਸਤਰੀ ਦੇ ਰੂਪਕ ਨੂੰ ਅੱਗੇ ਤੋਰਿਆ, ਅਰਪੀ ਸਭ ਸਿੰਗਾਰ ਇਹੋ ਜੀਉ ਸਭ ਦੇਵਾ।
ਇੱਥੇ ਸਿੰਗਾਰ ਦਾ ਕੀ ਮਤਲਬ ਹੈ? ਦੁਨਿਆਵੀ ਸਿੰਗਾਰ?
ਨਹੀਂ, ਇੱਥੇ ਉਹ ਭਾਵ ਨਹੀਂ ਹੈ। ਅਧਿਆਤਮਕ ਸੰਦਰਭ 'ਚ ਇਹ ਸਿੰਗਾਰ ਨੇ ਨੇਕ ਗੁਣ।
ਅੱਛਾ, ਜਿਵੇਂ?
ਨਿਮਰਤਾ, ਸੇਵਾ, ਸਿਮਰਨ, ਕੀਰਤਨ, ਇਹ ਅਸਲ ਸਿੰਗਾਰ ਨੇ। ਜੀਵ ਇਸਤਰੀ ਕਹਿੰਦੀ ਹੈ, ਮੈਂ ਇਹ ਸਾਰੇ ਅੰਦਰੂਨੀ ਸਿੰਗਾਰ, ਸਾਰੇ ਗੁਣ ਆਪਣੇ ਪ੍ਰਭੂ ਪਤੀ ਨੂੰ ਭੇਟ ਕਰਦੀ ਹਾਂ। ਇੱਥੋਂ ਤੱਕ ਕਿ ਆਪਣੀ ਜਿੰਦ, ਆਪਣਾ ਆਪਾ ਵੀ, ਯੋਂ ਜੀਉ ਸਭ ਦੇਵਾ।
ਪੂਰਾ ਸਮਰਪਣ। ਤੇ ਫੇਰ ਉਹ ਤਾਂਘ ਹੋਰ ਤੀਵਰ ਹੋ ਜਾਂਦੀ ਹੈ। ਆਸ ਪਿਆਸੀ ਸੇਜ ਸੋ ਕੰਤ ਵਿਛਾਈਏ, ਹਰਿਆ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਏ। ਇਹ ਕਿੰਨੀ ਡੂੰਘੀ ਭਾਵਨਾ ਹੈ ਇਹ।
ਬਹੁਤ ਡੂੰਘੀ। ਇਹ ਆਮ ਇੱਛਾ ਤੋਂ ਕਿਤੇ ਵੱਧ ਹੈ। ਇਹ ਇੱਕ ਅੰਦਰੂਨੀ ਤੜਪ ਹੈ, ਇੱਕ ਲੋੜ ਬਣ ਜਾਂਦੀ ਹੈ। ਇੱਥੇ ਤਾਂ ਇਹ ਪ੍ਰਭੂ ਮਿਲਾਪ ਲਈ ਹੈ। ਜੀਵ ਇਸਤਰੀ ਕਹਿ ਰਹੀ ਹੈ, ਹੇ ਮੇਰੀ ਇਹ ਤੀਵਰ ਇੱਛਾ ਹੈ ਕਿ ਮੇਰਾ ਪ੍ਰਭੂ ਪਤੀ ਮੇਰੇ ਹਿਰਦੇ ਰੂਪੀ ਸੇਜ ਤੇ ਆਵੇ।
ਅੱਛਾ।
ਇਸ ਲਈ ਮੈਂ ਆਪਣੇ ਹਿਰਦੇ ਸੇਜ ਨੂੰ ਸ਼ੁਭ ਗੁਣਾਂ ਨਾਲ ਸਜਾਇਆ ਹੈ, ਮਨ ਨੂੰ ਸਾਫ਼ ਕੀਤਾ ਹੈ। ਸੇਜ ਸੁ ਕੰਤ ਵਿਛਾਈਏ।
ਤਿਆਰੀ ਕੀਤੀ ਹੈ ਪੂਰੀ।
ਹਾਂ, ਪਰ ਫਿਰ ਇੱਕ ਵੱਡੀ ਸ਼ਰਤ ਆਉਂਦੀ ਹੈ।
ਕੀ?
ਹਰਿਆ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਏ।
ਇਹਦਾ ਭਾਵ ਮਿਹਨਤ ਦੇ ਨਾਲ ਭਾਗ ਵੀ ਚਾਹੀਦੇ ਨੇ।
ਹਾਂ, ਸਾਰੇ ਜਤਨਾਂ, ਸਾਰੀ ਤੜਪ ਦੇ ਬਾਵਜੂਦ ਉਸ ਸੱਜਣ ਪ੍ਰਭੂ ਦਾ ਮਿਲਾਪ ਤਾਂ ਹੀ ਹੁੰਦਾ ਹੈ ਜੇ ਮੱਥੇ ਤੇ ਚੰਗੇ ਭਾਗ ਹੋਣ।
ਅੱਛਾ।
ਮਤਲਬ ਜੇ ਪ੍ਰਭੂ ਦੀ ਆਪਣੀ ਮਿਹਰ ਹੋਵੇ, ਉਹਦੀ ਨਜ਼ਰ ਹੋਵੇ।
ਅੰਤਿਮ ਪ੍ਰਾਪਤੀ ਉਹਦੀ ਬਖਸ਼ਿਸ਼ ਨਾਲ ਹੀ ਹੈ। ਸਾਡੇ ਯਤਨ ਜ਼ਰੂਰੀ ਨੇ, ਪਰ ਕਾਫੀ ਨਹੀਂ।
ਇਹ ਤਾਂ ਗੱਲ ਹੋਰ ਗੁੰਝਲਦਾਰ ਹੋ ਗਈ। ਪਹਿਲਾਂ ਪਹਿਚਾਣ, ਫਿਰ ਸੰਗਤ ਤੇ ਯਤਨ, ਤੇ ਨਾਲ ਹੀ ਭਾਗਾਂ ਦੀ ਗੱਲ। ਹੁਣ ਤੀਜਾ ਸ਼ਬਦ ਉਸ ਯਤਨ ਦੀ ਤਿਆਰੀ ਨੂੰ ਅੱਗੇ ਵਧਾਉਂਦਾ ਹੈ।
ਹਾਂ, ਤਿਆਰੀ ਦੀ ਗੱਲ ਕਰਦਾ ਹੈ, ਪਰ ਇੱਕ, ਕੀ ਕਹਿੰਦੇ ਨੇ, ਚੇਤਾਵਨੀ ਦੇ ਨਾਲ।
ਅੱਛਾ, ਚੇਤਾਵਨੀ?
ਹਾਂ, ਤੀਜਾ ਸ਼ਬਦ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸ਼ਿੰਗਾਰ ਤੇ ਯਤਨ ਬੇਕਾਰ ਨੇ, ਜੇ ਪ੍ਰਭੂ ਆਪ ਹਿਰਦੇ 'ਚ ਨਾ ਵਸੇ।
ਸ਼ੁਰੂਆਤ 'ਚ ਤਾਂ ਸ਼ਿੰਗਾਰਾਂ ਦਾ ਪੂਰਾ ਵੇਰਵਾ ਹੈ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, ਸੋਲਹ ਕੀਏ ਸਿੰਗਾਰ ਕੇ ਅੰਜਨ ਪਾਜਿਆ।
ਇੰਜ ਲੱਗਦਾ ਜਿਵੇਂ ਕੋਈ ਸੱਚੀ ਕੋਈ ਵਿਆਹ ਦੀ ਤਿਆਰੀ ਹੋ ਰਹੀ ਹੋਵੇ।
ਹਾਂ, ਜਿਵੇਂ ਕੋਈ ਇਸਤਰੀ ਪਤੀ ਨੂੰ ਰਜਾਣ ਲਈ ਸਾਰੇ ਸ਼ਿੰਗਾਰ ਕਰਦੀ ਹੈ, ਕੱਜਲ, ਹਾਰ, ਪਾਨ ਤੇ ਹੋਰ 16 ਸ਼ਿੰਗਾਰ।
ਮਨੁੱਖੀ ਜੀਵਨ 'ਚ ਇਹਦਾ ਅਰਥ ਹੈ, ਇਹ ਸਭ ਬਾਹਰੀ ਤਿਆਰੀ ਹੈ, ਦਾਨ ਪੁੰਨ ਕਰਨਾ। ਪਰ ਅਸਲ ਸਿੰਗਾਰ ਕੀ ਹੈ? ਉਹ ਹੈ ਮਨ ਦੀ ਸਫਾਈ।
ਅੰਦਰੂਨੀ ਸਿੰਗਾਰ।
ਹਾਂ, ਹਉਮੈ ਦਾ ਤਿਆਗ, ਵਿਕਾਰਾਂ ਤੋਂ ਛੁਟਕਾਰਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਸੱਚੇ ਗੁਣਾਂ ਨੂੰ ਧਾਰਨ ਕਰਨਾ।
ਪਰ ਫਿਰ ਉਹ ਵੱਡੀ ਸ਼ਰਤ ਆਉਂਦੀ ਹੈ ਜਿਹੜੀ ਸਭ ਕੁਝ ਬਦਲ ਦਿੰਦੀ ਹੈ।
ਹਾਂ, ਜੇਕਰ ਆਵੇ ਕੰਤ ਤਾਂ ਸਭ ਕਿਛ ਪਾਈਐ, ਹਰਿਹਾਂ ਕੰਤੈ ਬਾਝ ਸਿੰਗਾਰ ਸਭ ਬਿਰਥਾ ਜਾਈਐ।
ਇਹ ਲਾਈਨਾਂ ਤਾਂ ਮਤਲਬ ਬਹੁਤ ਸਿੱਧੀਆਂ ਨੇ।
ਹਾਂ, ਸਿੱਧੀਆਂ ਨੇ, ਸ਼ਾਇਦ ਸਖਤ ਵੀ ਲੱਗਣ। ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਸਾਰੇ ਸ਼ਿੰਗਾਰ, ਭਾਵੇਂ ਦੁਨਿਆਵੀ ਹੋਣ ਜਾਂ ਅਧਿਆਤਮਕ।
ਹਾਂ, ਜਿਵੇਂ ਸਿਮਰਨ, ਸੇਵਾ, ਗੁਣ।
ਹਾਂਜੀ, ਇਹ ਸਭ ਕੁਝ ਸਫਲ ਤਾਂ ਹੀ ਹੈ, ਇਹਦਾ ਮੁੱਲ ਤਾਂ ਹੀ ਪੈਂਦਾ ਹੈ, ਜੇਕਰ ਉਹ ਕੰਤ ਪ੍ਰਭੂ ਆਪ ਮਿਹਰ ਕਰਕੇ ਤੇਰੇ ਹਿਰਦੇ ਘਰ ਵਿੱਚ ਆ ਵਸੇ।
ਜੇਕਰ ਆਵੇ ਕੰਤ।
ਜੇ ਉਹ ਪ੍ਰਭੂ ਪਤੀ ਤੇਰੇ ਅੰਦਰ ਨਹੀਂ ਵਸਿਆ, ਜੇ ਉਹਦਾ ਪਿਆਰ, ਉਹਦੀ ਯਾਦ ਤੇਰੇ ਮਨ 'ਚ ਮੁੱਖ ਨਹੀਂ ਹੈ, ਕੰਤੈ ਬਾਝ।
ਤਾਂ ਫਿਰ?
ਤਾਂ ਤੇਰੇ ਕੀਤੇ ਸਾਰੇ ਸ਼ਿੰਗਾਰ, ਸਾਰੇ ਯਤਨ ਵਿਅਰਥ ਨੇ, ਬੇਕਾਰ ਨੇ, ਸਭ ਬਿਰਥਾ ਜਾਈਐ। ਉਹਨਾਂ ਤੋਂ ਕੋਈ ਫਾਇਦਾ ਨਹੀਂ ਹੁੰਦਾ, ਕੋਈ ਅਧਿਆਤਮਕ ਲਾਭ ਨਹੀਂ ਹੁੰਦਾ। ਇਹ ਪ੍ਰਭੂ ਦੀ ਹੋਂਦ, ਉਹਦੀ ਮੌਜੂਦਗੀ ਦੀ ਪ੍ਰਮੁੱਖਤਾ ਨੂੰ ਦਰਸਾਉਂਦਾ ਹੈ। ਸਭ ਤੋਂ ਜ਼ਰੂਰੀ ਉਹ ਹੈ।
ਮਤਲਬ ਸਾਡਾ ਧਿਆਨ ਸਿਰਫ ਕੰਮ ਕਰਨ ਤੇ ਨਹੀਂ ਹੋਣਾ ਚਾਹੀਦਾ, ਬਲਕਿ ਉਸ ਅਵਸਥਾ ਤੇ ਹੋਣਾ ਚਾਹੀਦਾ ਹੈ ਜਿੱਥੇ ਪ੍ਰਭੂ ਮਨ ਵਿੱਚ ਵਸ ਜਾਵੇ।
ਬਿਲਕੁਲ।
ਤਾਂ ਫੇਰ ਉਹ ਅਵਸਥਾ ਹੁੰਦੀ ਕਿਹੋ ਜਿਹੀ ਹੈ? ਜਦੋਂ ਕੰਤ ਸੱਚਮੁੱਚ ਘਰ ਆ ਜਾਂਦਾ ਤਾਂ ਕੀ ਹੁੰਦਾ ਹੈ? ਸ਼ਾਇਦ ਇਹੀ ਚੌਥਾ ਸ਼ਬਦ ਦੱਸਦਾ ਹੈ।
ਹਾਂ, ਤੀਜੇ ਸ਼ਬਦ ਨੇ ਇੱਕ ਤਰ੍ਹਾਂ ਨਾਲ ਸਵਾਲ ਖੜ੍ਹਾ ਕੀਤਾ ਕਿ ਯਤਨ ਵਿਅਰਥ ਵੀ ਹੋ ਸਕਦੇ ਨੇ। ਹੁਣ ਚੌਥਾ ਸ਼ਬਦ ਉਸ ਸਿਖਰ ਦੀ, ਉਸ ਪ੍ਰਾਪਤੀ ਦੀ, ਉਸ ਮਿਲਾਪ ਦੀ ਅਵਸਥਾ ਦਾ ਵਰਣਨ ਕਰਦਾ ਹੈ।
ਅੱਛਾ, ਤਾਂ ਹੁਣ ਚੌਥੇ ਸ਼ਬਦ ਵੱਲ ਚੱਲਦੇ ਹਾਂ। ਜਿਸ ਘਰ ਵਸਿਆ ਕੰਤ ਸਾ ਵਡ ਭਾਗਣੀ। ਅਸਲ ਭਾਗਾਂ ਵਾਲੀ, ਅਸਲ ਸੁਹਾਗਣ ਉਹੀ ਹੈ ਜਿਸ ਦੇ ਹਿਰਦੇ 'ਚ ਪ੍ਰਭੂ ਵਸ ਗਿਆ।
ਜੀ, ਜਿਸ ਜੀਵ ਇਸਤਰੀ ਦੇ ਹਿਰਦੇ ਘਰ 'ਚੋਂ ਪ੍ਰਭੂ ਪਤੀ ਸੱਚਮੁੱਚ ਆ ਵਸਿਆ, ਜਿਸ ਦੇ ਅੰਦਰ ਉਹਦਾ ਪਿਆਰ, ਉਹਦੀ ਯਾਦ ਟਿਕ ਗਈ, ਅਸਲ 'ਚ ਉਹੀ ਵੱਡੇ ਭਾਗਾਂ ਵਾਲੀ ਹੈ।
ਹਾਂ, ਤੇ ਅਗਲੀ ਤੁਕ ਹੈ, ਤਿਸ ਬਣਿਆ ਹਬ ਸਿਗਾਰ ਸਾਈ ਸੁਹਾਗਣੇ।
ਫਿਰ ਜਿਹੜੇ ਵੀ ਸ਼ਿੰਗਾਰ ਉਹਨੇ ਕੀਤੇ ਸੀ, ਸਿਮਰਨ, ਸੇਵਾ, ਉਹ ਸਾਰੇ ਸਫਲ ਹੋ ਜਾਂਦੇ ਨੇ, ਉਹਨਾਂ ਨੂੰ ਫਲ ਲੱਗ ਜਾਂਦਾ ਹੈ।
ਹਾਂ, ਉਹ ਯਤਨ,
ਤਿਸ ਬਣਿਆ ਹਬ ਸਿਗਾਰ।
ਕਿਉਂਕਿ ਮਕਸਦ ਪੂਰਾ ਹੋ ਗਿਆ।
ਬਿਲਕੁਲ।
ਤੇ ਇਸ ਮਿਲਾਪ ਤੋਂ ਬਾਅਦ ਜਿਹੜੀ ਸ਼ਾਂਤੀ ਆਉਂਦੀ ਹੈ, ਉਸ ਦਾ ਜ਼ਿਕਰ ਵੀ ਹੈ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ। ਇਹ ਸੁੱਤੀ ਹੋਏ ਅਚਿੰਤ, ਬੇਫਿਕਰੀ ਦੀ ਨੀਂਦ, ਇਹ ਕਿੰਨੀ ਵੱਡੀ ਦਾਤ ਹੈ।
ਬਹੁਤ ਵੱਡੀ। ਇਹ ਅਧਿਆਤਮਕ ਸ਼ਾਂਤੀ ਦੀ ਸ਼ਿਖਰ ਹੈ। ਸੁੱਤੀ ਹੋਏ ਅਚਿੰਤ, ਮੈਂ ਹੁਣ ਬੇਫਿਕਰ ਹੋ ਕੇ ਸੌਂ ਗਈ ਹਾਂ। ਇਹ ਦੁਨਿਆਵੀ ਨੀਂਦ ਨਹੀਂ, ਇਹ ਮਨ ਦੀ ਅਵਸਥਾ ਹੈ ਜਿੱਥੇ ਸਾਰੀਆਂ ਚਿੰਤਾਵਾਂ, ਸਾਰੀ ਭਟਕਣਾ ਖਤਮ ਹੋ ਗਈ।
ਕਿਉਂ?
ਕਿਉਂਕਿ ਮਨ ਆਸ ਪੁਰਾਈਆ, ਮੇਰੇ ਮਨ ਦੀ ਜਿਹੜੀ ਸਭ ਤੋਂ ਵੱਡੀ ਆਸ ਸੀ ਪ੍ਰਭੂ ਨੂੰ ਮਿਲਣ ਦੀ, ਉਹ ਪੂਰੀ ਹੋ ਗਈ ਹੈ।
ਅੱਛਾ।
ਇਸ ਲਈ ਹੁਣ ਕੋਈ ਹੋਰ ਇੱਛਾ, ਕੋਈ ਹੋਰ ਫਿਕਰ ਬਾਕੀ ਨਹੀਂ ਰਿਹਾ, ਸਭ ਮਿਲ ਗਿਆ।
ਹਾਂ, ਅੰਤ ਵਿੱਚ ਉਹ ਪੂਰੀ ਸੰਤੁਸ਼ਟੀ ਨਾਲ ਕਹਿੰਦੀ ਹੈ, ਹਰਿਆ ਜਾਂ ਕਰ ਆਇਆ ਕੰਤ ਤਾਂ ਸਭ ਕਿਛ ਪਾਈਆ।
ਹੇ ਹਰੀ, ਜਦੋਂ ਤੋਂ ਤੂੰ ਮੇਰੇ ਹਿਰਦੇ ਘਰ 'ਚ ਆਇਆ ਹੈ, ਮੈਨੂੰ ਇੰਜ ਲੱਗਦਾ ਹੈ ਜਿਵੇਂ ਮੈਂ ਸਭ ਕੁਝ ਹੀ ਪਾ ਲਿਆ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਰਹੀ।
ਕੋਈ ਕਮੀ, ਕੋਈ ਲੋੜ ਮਹਿਸੂਸ ਨਹੀਂ ਹੁੰਦੀ। ਇਹ ਪੂਰਨ ਸੰਤੁਸ਼ਟੀ, ਸੰਪੂਰਨਤਾ ਦੀ ਅਵਸਥਾ ਹੈ। ਵਾਹ, ਤਾਂ ਇਹਨਾਂ ਚਾਰ ਸ਼ਬਦਾਂ ਰਾਹੀਂ ਤਾਂ ਅਸੀਂ ਸੱਚਮੁੱਚ ਇੱਕ ਪੂਰਾ ਸਫ਼ਰ ਦੇਖ ਲਿਆ।
ਹਾਂਜੀ, ਪੂਰਾ ਇੱਕ ਸਿਲਸਿਲਾ ਹੈ। ਪ੍ਰਭੂ ਦੀ ਮਹਾਨਤਾ ਨੂੰ ਪਛਾਣ ਤੋਂ ਲੈ ਕੇ ਫਿਰ ਯਤਨ ਕਰਨਾ, ਉਹਦੀ ਕਿਰਪਾ ਦੀ ਮਹੱਤਤਾ ਨੂੰ ਸਮਝਣਾ ਤੇ ਅਖੀਰ 'ਚ ਮਿਲਾਪ ਦਾ ਆਨੰਦ ਅਤੇ ਸ਼ਾਂਤੀ।
ਪਹਿਲਾ ਕਦਮ, ਪ੍ਰਭੂ ਦੀ ਸ਼ਕਤੀ ਤੇ ਹੋਂਦ ਨੂੰ ਮੰਨਣਾ, ਉਹਦੇ ਹੁਕਮ ਨੂੰ ਸਮਝਣਾ।
ਠੀਕ ਹੈ, ਸ਼ਬਦ 1।
ਦੂਜਾ ਕਦਮ, ਮਿਲਾਪ ਲਈ ਤਾਂਘਣਾ, ਸਾਧ ਸੰਗਤ ਲੱਭਣੀ, ਅੰਦਰੂਨੀ ਗੁਣਾਂ ਦਾ ਸ਼ਿੰਗਾਰ, ਪੂਰਾ ਸਮਰਪਣ ਤੇ ਨਾਲ ਹੀ ਕਿਰਪਾ ਭਾਗ ਲਈ ਅਰਦਾਸ।
ਹਾਂਜੀ।
ਤੀਜਾ ਕਦਮ ਇਹ ਗੰਭੀਰ ਸੱਚ ਸਮਝਣਾ ਕਿ ਜੇ ਪ੍ਰਭੂ ਆਪ ਅੰਦਰ ਨਾ ਵਸੇ ਤਾਂ ਸਾਰੇ ਯਤਨ ਵੀ ਵਿਅਰਥ ਹੋ ਸਕਦੇ ਨੇ। ਉਹਦੀ ਹੋਂਦ ਸਭ ਤੋਂ ਜ਼ਰੂਰੀ ਹੈ।
ਸਹੀ, ਸ਼ਬਦ 3।
ਤੇ ਚੌਥਾ ਕਦਮ, ਜਦੋਂ ਉਹਦੀ ਮਿਹਰ ਨਾਲ ਉਹ ਹਿਰਦੇ 'ਚ ਵਸ ਜਾਂਦਾ ਹੈ ਤਾਂ ਫਿਰ ਉਹ ਆਨੰਦ, ਉਹ ਸ਼ਾਂਤੀ, ਉਹ ਸੰਪੂਰਨਤਾ, ਉਹ ਸਦਾ ਦੀ ਸੰਤੁਸ਼ਟੀ ਮਿਲ ਜਾਂਦੀ ਹੈ।
ਹਾਂ, ਅਤੇ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਸੀ, ਉਹ ਹਰਿਆ ਸ਼ਬਦ ਦਾ ਹਰ ਵਾਰ ਆਉਣਾ।
ਹਾਂ, ਉਹ ਉਸ ਲਗਾਤਾਰ ਤਾਂਘ, ਉਸ ਅਰਦਾਸ, ਉਸ ਪੁਕਾਰ ਤੇ ਜ਼ੋਰ ਦਿੰਦਾ ਹੈ ਜਿਹੜੀ ਸਾਰੇ ਸਫ਼ਰ ਦੌਰਾਨ ਚੱਲ ਰਹੀ ਹੈ।
ਬਿਲਕੁਲ, ਤੇ ਜਿਵੇਂ ਆਪਾਂ ਗੱਲ ਕੀਤੀ ਹੈ, ਇਹਨਾਂ ਸ਼ਬਦਾਂ 'ਚ ਬਾਹਰੀ ਸ਼ਿੰਗਾਰਾਂ ਜਾਂ ਦਿਖਾਵੇ ਦੇ ਕੰਮਾਂ ਨਾਲੋਂ ਅੰਦਰੂਨੀ ਗੁਣਾਂ, ਮਨ ਦੀ ਸਫਾਈ ਤੇ ਸੱਚੇ ਪ੍ਰਭੂ ਪਿਆਰ ਦੀ ਮਹੱਤਤਾ ਤੇ ਬਾਰ-ਬਾਰ ਜ਼ੋਰ ਹੈ।
ਇਸੇ ਡੂੰਘੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਗਹਿਰੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਸੁਣਨ ਲਈ ਬਹੁਤ ਧੰਨਵਾਦ।
ਜੀ, ਤੇ ਅਗਲੇ ਪੋਡਕਾਸਟ 'ਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।